Hallelujah, hallelujah, hallelujah. Thank you, Jesus. Thank you, Jesus. Hallelujah, hallelujah. ਸਰਵਸ਼ਕਤੀਮਾਨ ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਅਬਰਾਹਮ, ਇਸਹਾਕ, ਯਾਕੂਬ ਦੇ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਅਸੀਂ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਝੁਕਦੇ ਹਾਂ ਪਿਤਾ ਪਰਮੇਸ਼ਰ ਜੀ। ਸਾਨੂੰ ਆਪਣੀ ਪਵਿੱਤਰ ਹਜ਼ੂਰੀ ਵਿੱਚ ਸਵੀਕਾਰ ਕਰੋ ਪ੍ਰਭੂ ਜੀ। ਤੁਸੀਂ ਅਤਿ ਮਹਾਨ ਪਰਮੇਸ਼ਰ ਹੋ, ਤੁਸੀਂ ਸਰਵ ਸ਼ਕਤੀਮਾਨ ਪਰਮੇਸ਼ਰ ਹੋ ਪ੍ਰਭੂ ਜੀ। ਤੁਸੀਂ ਸਾਰੀ ਕਾਇਨਾਤ ਨੂੰ ਬਣਾਉਣ ਵਾਲੇ ਪਰਮੇਸ਼ਰ ਹੋ, ਜ਼ਿੰਦਾ ਜਲਾਲੀ ਪਰਮੇਸ਼ਰ ਹੋ, ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ, ਸਰਵ ਸ਼ਕਤੀਮਾਨ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਸਾਰੀ ਮਹਿਮਾ ਤੇ ਜਲਾਲ ਪਿਤਾ ਪਰਮੇਸ਼ਰ ਜੀ ਅਸੀਂ ਆਪ ਹੀ ਜੀ ਦੇ ਪਵਿੱਤਰ ਨਾਮ ਨੂੰ ਦਿੰਦੇ ਹਾਂ ਪਿਤਾ ਪਰਮੇਸ਼ਰ ਜੀ। ਪ੍ਰਭੂ ਯੀਸ਼ੂ ਮਸੀਹ ਜੀ ਹੀ ਸਾਡੇ ਮੁਕਤੀਦਾਤਾ ਪਰਮੇਸ਼ਰ ਹਨ। Hallelujah, hallelujah. Thank you, Jesus. Thank you, Jesus. ਪ੍ਰਭੂ ਜੀ, ਅਸੀਂ ਆਪਣੇ ਰੂਹ, ਜਿਸਮ, ਜਾਨ ਨੂੰ ਪਿਤਾ ਪਰਮੇਸ਼ਰ ਜੀ ਤੁਹਾਡੇ ਪਾਕ ਪਵਿੱਤਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਇੱਕ ਇੱਕ ਜਨ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਦੇ ਨਾਲ ਭਰ ਜਾਵੇ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਇਸ ਸੁੰਦਰ ਦਿਨ ਲਈ ਪਿਤਾ ਪਰਮੇਸ਼ਰ ਜੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਬਹੁਤ ਸਾਰੇ ਲੋਕ ਪ੍ਰਭੂ ਜੀ ਅੱਜ ਦਾ ਦਿਨ ਨਹੀਂ ਦੇਖ ਸਕੇ ਪਿਤਾ ਪਰਮੇਸ਼ਰ ਜੀ, ਪਰ ਤੁਹਾਡੀ ਕਿਰਪਾ ਤੇ ਫਜ਼ਲ ਦੇ ਕਾਰਨ ਪਿਤਾ ਪਰਮੇਸ਼ਰ ਜੀ ਅੱਜ ਤੱਕ ਜੀਵਿਤ ਆ ਪਿਤਾ ਪਰਮੇਸ਼ਰ ਜੀ। ਤੁਸੀਂ ਸਾਨੂੰ ਆਪਣੀ ਪਵਿੱਤਰ ਹਜ਼ੂਰੀ ਵਿੱਚ ਸੰਭਾਲ ਕੇ ਰੱਖਿਆ ਹੈ ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਯਹੋਵਾ ਪਰਮੇਸ਼ਰ ਹੀ ਮੇਰਾ ਉੱਚਾ ਗੜ੍ਹ ਹੈ, ਮੇਰੀ ਚੱਟਾਨ ਹੈ, ਮੇਰਾ ਛਡਾਉਣ ਵਾਲਾ ਹੈ, ਮੇਰੇ ਢਾਲ ਹੈ ਅਤੇ ਮੇਰੇ ਬਚਾਓ ਦਾ ਸਿੰਗ ਹੈ। Hallelujah, hallelujah, hallelujah. Thank you, Jesus. Thank you, Jesus. ਪਿਤਾ ਪਰਮੇਸ਼ਰ ਯਹੋਵਾ ਮੇਰੇ ਦੁਆਲੇ ਢਾਲ ਹੈ, ਮੇਰੀ ਮਹਿਮਾ ਤੇ ਮੇਰੇ ਸਿਰ ਦਾ ਉਠਾਉਣ ਵਾਲਾ ਪਰਮੇਸ਼ਰ ਹੈ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ ਜੀ, ਤੁਸੀਂ ਸਾਨੂੰ ਹਰ ਪਾਪ ਬੁਰਾਈ ਤੋਂ ਬਚਾ ਕੇ ਰੱਖਿਆ ਪ੍ਰਭੂ, ਆਪਣੀ ਹਜ਼ੂਰੀ ਵਿੱਚ ਸੰਭਾਲ ਕੇ ਰੱਖਿਆ ਪਿਤਾ ਪਰਮੇਸ਼ਰ ਜੀ। ਅਸੀਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਪਿਤਾ ਪਰਮੇਸ਼ਰ ਜੀ, ਇਸ ਸੁੰਦਰ ਸਮੇਂ ਦੇ ਲਈ ਪਿਤਾ ਪਰਮੇਸ਼ਰ ਜੀ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਲਈ, ਪਵਿੱਤਰ ਆਤਮਾ ਦੀ ਭਰਪੂਰੀ ਲਈ ਪਿਤਾ ਪਰਮੇਸ਼ਰ ਜੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਯਹੋਵਾ ਪਰਮੇਸ਼ਰ ਜੀ। ਆਪਣੇ ਪਵਿੱਤਰ ਰਾਹਾਂ ਦੇ ਵਿੱਚ, ਆਪਣੇ ਪਵਿੱਤਰ ਮਾਰਗਾਂ ਦੇ ਵਿੱਚ ਪਿਤਾ ਪਰਮੇਸ਼ਰ ਜੀ ਸਾਡੀ ਅਗਵਾਈ ਕਰੋ ਪਿਤਾ ਪਰਮੇਸ਼ਰ ਜੀ। ਪਿਤਾ ਪਰਮੇਸ਼ਰ ਜੀ, ਸਾਡੇ ਸਭ ਜਾਣੇ ਤੇ ਅਣਜਾਣੇ ਗੁਨਾਹਾਂ ਨੂੰ ਮਾਫ ਕਰ ਦਿਓ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਤੁਹਾਡਾ ਪਵਿੱਤਰ ਲਹੂ ਸਾਨੂੰ ਸਾਰੇ ਪਾਪਾਂ ਤੋਂ ਧੋ ਕੇ ਸ਼ੁੱਧ ਕਰਦਾ ਹੈ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਤੁਹਾਡੇ ਵਚਨ ਵਿੱਚ ਲਿਖਿਆ ਹੈ, ਨਾ ਡਰ, ਮੈਂ ਤੇਰੇ ਅੰਗ ਸੰਗ ਜੋ ਹਾਂ, ਨਾ ਘਾਬਰ, ਮੈਂ ਤੇਰਾ ਪਰਮੇਸ਼ਰ ਜੋ ਹਾਂ, ਮੈਂ ਤੈਨੂੰ ਜ਼ੋਰ ਬਖਸ਼ਾਂਗਾ, ਮੈਂ ਤੇਰੀ ਸਹਾਇਤਾ ਕਰਾਂਗਾ, ਮੈਂ ਤੈਨੂੰ ਫਤਿਹਮੰਦ ਸੱਜੇ ਹੱਥ ਦੇ ਨਾਲ ਸੰਭਾਲਾਂਗਾ। ਪਿਤਾ ਪਰਮੇਸ਼ਰ, ਯਹੋਵਾ ਪਰਮੇਸ਼ਰ ਜੀ, ਤੁਸੀਂ ਹੀ ਸਾਡੀ ਆਸ ਹੋ। ਪਿਤਾ ਪਰਮੇਸ਼ਰ, ਤੁਸੀਂ ਸਾਡਾ ਵਿਸ਼ਵਾਸ ਹੋ। ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ, ਅਸੀਂ ਆਪਣੇ ਸਭ ਰਾਹਾਂ ਨੂੰ ਤੁਹਾਡੇ ਗੋਚਰਾ ਕਰਦੇ ਹਾਂ। ਪਿਤਾ ਪਰਮੇਸ਼ਰ ਜੀ, ਸਾਨੂੰ ਆਪਣੇ ਪਵਿੱਤਰ ਹਜ਼ੂਰੀ ਵਿੱਚ ਸੰਭਾਲ ਕੇ ਰੱਖਣਾ। ਪਿਤਾ ਪਰਮੇਸ਼ਰ, ਜਿਸ ਤਰ੍ਹਾਂ ਤੁਹਾਡਾ ਦਾਸ ਦਾਊਦ ਕਹਿੰਦਾ ਹੈ, ਮੈਂ ਆਪਣੀਆਂ ਅੱਖਾਂ ਪਹਾੜਾਂ ਵੱਲ ਚੁੱਕਾਂਗਾ, ਮੇਰੀ ਸਹਾਇਤਾ ਕਿੱਥੋਂ ਆਵੇਗੀ? ਮੇਰੀ ਸਹਾਇਤਾ ਯਹੋਵਾ ਤੋਂ ਹੈ, ਜਿਹੜਾ ਆਕਾਸ਼ ਅਤੇ ਪ੍ਰਿਥਵੀ ਨੂੰ ਬਣਾਉਣ ਵਾਲਾ ਪਰਮੇਸ਼ਰ ਹੈ, ਜਿਹੜਾ ਸਾਡਾ ਸਿਰਜਣਹਾਰ ਹੈ, ਜਿਹੜਾ ਸਾਡਾ ਪਾਲਣਹਾਰ ਪਰਮੇਸ਼ਰ ਹੈ। ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਤੁਹਾਡੇ ਵਚਨ ਦੇ ਵਿੱਚ ਲਿਖਿਆ, ਵੇਖੋ ਜੋ ਸਭ ਜੋ ਤੇਰੇ ਨਾਲ ਗੁੱਸੇ ਹਨ, ਜੋ ਤੇਰੇ ਨਾਲ ਲੜਦੇ ਅਤੇ ਝਗੜਦੇ ਹਨ, ਉਹ ਸਭ ਸ਼ਰਮਿੰਦੇ ਹੋਣਗੇ ਤੇ ਉਹਨਾਂ ਦੇ ਮੂੰਹ ਕਾਲੇ ਹੋ ਜਾਣਗੇ। ਜੋ ਤੇਰੇ ਨਾਲ ਲੜਦੇ ਹਨ, ਉਹ ਨਾ ਹੋਇਆਂ ਜਿਹੇ ਹੋ ਕੇ ਨਾਸ ਹੋ ਜਾਣਗੇ। ਤੂੰ ਉਹਨਾਂ ਨੂੰ ਭਾਲੇਂਗਾ ਪਰ ਪਾਏਂਗਾ ਨਾ। ਹਾਲੇਲੂਇਆ। ਉਹ ਨੇਸਤੀ ਜਿਹੇ ਹੋ ਜਾਣਗੇ। ਹਾਲੇਲੂਇਆ। ਕਿਉਂ ਮੈਂ ਯਹੋਵਾ ਤੇਰਾ ਪਰਮੇਸ਼ਰ ਤੇਰਾ ਸੱਜਾ ਹੱਥ ਫੜੀ ਬੈਠਾ ਹਾਂ। ਹਾਲੇਲੂਇਆ। ਪ੍ਰਭੂ ਯਹੋਵਾ ਪਰਮੇਸ਼ਰ ਨੇ ਕਿਹਾ, ਨਾ ਡਰ। ਹਾਲੇਲੂਇਆ। ਪਿਤਾ ਪਰਮੇਸ਼ਰ ਨੇ ਕਿਹਾ, ਮੈਂ ਤੇਰਾ ਨਾਲ ਹਾਂ। Hallelujah, hallelujah. Thank you Jesus. ਪ੍ਰਭੂ ਜੀ, ਤੁਹਾਡੇ ਵਚਨ ਵਿੱਚ ਲਿਖਿਆ, ਪ੍ਰਭੂ ਯਹੋਵਾ ਦਾ ਆਤਮਾ ਮੇਰੇ ਉੱਤੇ ਹੈ, ਇਸ ਲਈ ਯਹੋਵਾ ਨੇ ਮੈਨੂੰ ਮਸਹ ਕੀਤਾ ਹੈ ਵੀ ਗਰੀਬਾਂ ਨੂੰ ਖੁਸ਼ਖਬਰੀ ਸੁਣਾਵਾਂ। ਉਸਨੇ ਮੈਨੂੰ ਘੱਲਿਆ ਹੈ ਵੀ ਮੈਂ ਟੁੱਟੇ ਦਿਲ ਵਾਲਿਆਂ ਦੇ ਪੱਟੀ ਬੰਨਾਂ, ਬੰਧੂਆਂ ਨੂੰ ਛੁੱਟਣ ਦਾ ਅਤੇ ਅਸੀਰਾਂ ਨੂੰ ਖੁੱਲ੍ਹਣ ਦਾ ਪ੍ਰਚਾਰ ਕਰਾਂ ਅਤੇ ਯਹੋਵਾ ਦੇ ਮਨਭਾਉਂਦੇ ਵਰ੍ਹੇ ਦਾ, ਸਾਡੇ ਪਰਮੇਸ਼ਰ ਦੇ ਬਦਲਾ ਲੈਣ ਦੇ ਦਿਨ ਦਾ ਪ੍ਰਚਾਰ ਕਰਾਂ ਅਤੇ ਸਾਰੇ ਸੋਗੀਆਂ ਨੂੰ ਦਿਲਾਸਾ ਦਿਆਂ। ਉਹਨਾਂ ਨੂੰ ਸੁਆਹ ਦੇ ਥਾਂ ਸਿਹਰਾ ਅਤੇ ਨੀਵੀਂ ਆਤਮਾ ਦੇ ਥਾਂ ਉਸਤਤ ਦਾ ਸਰੋਪਾ ਬਖਸ਼ਾਂਗਾ। ਹਾਲੇਲੂਇਆ, ਹਾਲੇਲੂਇਆ। ਤੇ ਉਹ ਧਰਮ ਦੇ ਬਲੂਤ ਅਤੇ ਯਹੋਵਾ ਦੇ ਲਾਏ ਹੋਏ ਸਦਾਉਣਗੇ। ਹਾਲੇਲੂਇਆ। ਵੀ ਯਹੋਵਾ ਪਰਮੇਸ਼ਰ ਦੀ ਮਹਿਮਾ ਹੋਵੇ। ਪਿਤਾ ਪਰਮੇਸ਼ਰ, ਅਸੀਂ ਆਪਣੀ ਸਾਰੀ ਜ਼ਿੰਦਗੀ ਵਿੱਚ ਪ੍ਰਭੂ ਸਾਰੀ ਮਹਿਮਾ ਅਤੇ ਜਲਾਲ ਤੁਹਾਡੇ ਹੀ ਨਾਮ ਨੂੰ ਦਿੰਦੇ ਹਾਂ। ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ। ਯਹੋਵਾ ਪਰਮੇਸ਼ਰ ਨੂੰ ਮੰਨਣ ਵਾਲੇ ਕਦੀ ਵੀ ਸ਼ਰਮਿੰਦੇ ਨਹੀਂ ਹੋਣਗੇ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਯਹੋਵਾ ਪਰਮੇਸ਼ਰ ਸਾਨੂੰ ਹਰ ਜਗ੍ਹਾ ਵਿੱਚ ਫਤਿਹ ਬਖਸ਼ਦਾ ਹੈ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ, ਤੁਸੀਂ ਸਾਨੂੰ ਹਰ ਤਰ੍ਹਾਂ ਬੁਰਾਈ ਤੋਂ, ਪਾਪ ਤੋਂ ਬਚਾ ਕੇ ਰੱਖਿਆ। ਪ੍ਰਭੂ, ਤੁਹਾਡਾ ਧੰਨਵਾਦ ਕਰਦੇ। ਪ੍ਰਭੂ, ਤੁਹਾਡੇ ਵਚਨ ਵਿੱਚ ਲਿਖਿਆ ਹੈ, ਮੈਥੋਂ ਮੰਗ, ਮੈਂ ਕੌਮਾਂ ਤੇਰੀ ਮਿਰਾਸ, ਧਰਤੀ ਦੇ ਕੰਢੇ ਤੇਰੀ ਮਿਲਕ ਕਰ ਦਿਆਂਗਾ। ਹਾਲੇਲੂਇਆ। ਪ੍ਰਭੂ ਜੀ, ਤੁਸੀਂ ਸਾਨੂੰ ਅਬਰਾਹਮ, ਇਸਹਾਕ, ਯਾਕੂਬ ਦੀਆਂ ਬਰਕਤਾਂ ਦੇ ਨਾਲ ਨਿਹਾਲ ਕੀਤਾ। ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ, ਤੁਹਾਡੇ ਹੀ ਨਾਮ ਨੂੰ ਸਾਰੀ ਮਹਿਮਾ ਤੇ ਜਲਾਲ ਦਿੰਦੇ ਹਾਂ। ਪਿਤਾ ਪਰਮੇਸ਼ਰ, ਤੁਹਾਡੇ ਵਚਨ ਵਿੱਚ ਲਿਖਿਆ ਹੈ, ਇਹ ਸਭ ਥੱਕੇ ਹੋਏ ਹੋ, ਬੋਝ ਹੇਠਾਂ ਦਬੇ ਹੋਏ ਹੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡੀ ਹਜ਼ੂਰੀ ਵਿੱਚ ਆਏ ਹਾਂ। ਪ੍ਰਭੂ, ਹਰ ਇੱਕ ਨੂੰ ਬਰਕਤ ਤੇ ਆਸ਼ੀਸ਼ ਦੇ ਕੇ ਨਿਹਾਲ ਕਰਨਾ।
ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਹਾਡੇ ਵਚਨ ਵਿੱਚ ਲਿਖਿਆ, ਮੈਂ ਆਪਣੇ ਜਾਜਕਾਂ ਨੂੰ ਮੁਕਤੀ ਦਾ ਲਿਬਾਸ ਪਾਵਾਂਗਾ ਅਤੇ ਮੇਰੇ ਸੰਤ ਖੁਸ਼ੀ ਦੇ ਜੈਕਾਰੇ ਲਗਾਉਣਗੇ। Hallelujah, thank you Jesus. ਪਿਤਾ ਪਰਮੇਸ਼ਰ, ਤੁਹਾਡੇ ਵਚਨ ਵਿੱਚ ਲਿਖਿਆ, ਮੈਂ ਉਹਨਾਂ ਦੇ ਵੈਰੀਆਂ ਨੂੰ ਸ਼ਰਮ ਦਾ ਲਿਬਾਸ ਪਾਵਾਂਗਾ। ਹਾਲੇਲੂਇਆ। ਪਿਤਾ ਪਰਮੇਸ਼ਰ, ਤੁਸੀਂ ਸਾਨੂੰ ਹਰ ਹਰ ਤਰ੍ਹਾਂ ਦੇ ਵੈਰੀਆਂ ਤੋਂ ਪਿਤਾ ਪਰਮੇਸ਼ਰ ਫਤਿਹ ਬਖਸ਼ੀ ਹੈ। ਪਿਤਾ ਪਰਮੇਸ਼ਰ, ਤੁਹਾਡੇ ਵਚਨ ਦੇ ਵਿੱਚ ਲਿਖਿਆ ਹੈ, ਹਰ ਹਥਿਆਰ ਜੋ ਤੇਰੇ ਵਿਰੁੱਧ ਬਣਾਇਆ ਜਾਵੇਗਾ ਨਿਕੰਮਾ ਹੋਵੇਗਾ, ਹਰ ਜੀਭ ਜੋ ਤੇਰੇ ਨਿਆਂ ਲਈ ਉੱਠੇਗੀ ਉਹ ਦੋਸ਼ੀ ਠਹਿਰਾਈ ਜਾਵੇਗੀ। ਹਾਲੇਲੂਇਆ, ਕਿਉਂਕਿ ਇਹ ਯਹੋਵਾ ਦੇ ਸੰਤਾਂ ਦਾ ਅਧਿਕਾਰ ਹੈ। ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ, ਯਹੋਵਾ ਪਵਿੱਤਰ ਪਰਮੇਸ਼ਰ ਹੈ। ਹਾਲੇਲੂਇਆ, ਉਹ ਇਜ਼ਰਾਈਲ ਦੀ ਉਸਤਤਾ ਦੇ ਵਿੱਚ ਵਿਰਾਜਮਾਨ ਹੈ। Hallelujah, hallelujah, hallelujah. Thank you Jesus, thank you Jesus. Jehovah ਪਰਮੇਸ਼ਰ ਹਰ ਬਦੀ ਅਤੇ ਝੂਠ ਤੋਂ ਘਿਣ ਕਰਦਾ ਹੈ, ਪਰ ਉਹ ਸਚਿਆਰਿਆਂ ਦੀ ਰੱਖਿਆ ਕਰਦਾ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ, ਤੁਹਾਡੇ ਵਚਨ 'ਚ ਲਿਖਿਆ, ਮੈਨੂੰ ਪੁਕਾਰ, ਮੈਂ ਤੈਨੂੰ ਉੱਤਰ ਦਿਆਂਗਾ, ਵੱਡੀਆਂ ਵੱਡੀਆਂ ਔਖੇ ਔਖੇ ਗੱਲਾਂ ਦੱਸਾਂਗਾ ਜਿਨ੍ਹਾਂ ਨੂੰ ਤੂੰ ਹਜੇ ਨਹੀਂ ਜਾਣਦਾ। ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ। ਯਹੋਵਾ ਪਰਮੇਸ਼ਰ, ਤੂੰ ਮੇਰਾ ਉੱਠਣਾ ਬੈਠਣਾ ਜਾਣਦਾ ਹੈ। ਪ੍ਰਭੂ ਜੀ, ਤੁਸੀਂ ਸਾਨੂੰ ਅੱਗੇ ਪਿੱਛੇ ਘੇਰ ਰੱਖਿਆ ਹੈ। ਪਿਤਾ ਪਰਮੇਸ਼ਰ, ਤੁਹਾਡਾ ਪਵਿੱਤਰ ਸੱਜਾ ਹੱਥ ਸਾਨੂੰ ਹਰ ਵੇਲੇ ਸੰਭਾਲਦਾ ਹੈ। ਪਿਤਾ ਪਰਮੇਸ਼ਰ ਜੀ, ਤੁਹਾਡੇ ਵਚਨ ਵਿੱਚ ਲਿਖਿਆ, ਤੂੰ ਯਹੋਵਾ ਆਪਣੇ ਪਰਮੇਸ਼ਰ ਦੀ ਉਪਾਸਨਾ ਕਰ, ਉਹ ਤੇਰੇ ਅੰਨ ਜਲ ਤੇ ਬਰਕਤ ਦੇਵੇਗਾ। ਪਿਤਾ ਪਰਮੇਸ਼ਰ, ਤੁਹਾਡੇ ਵਚਨ ਵਿੱਚ ਲਿਖਿਆ, ਮੈਂ ਤੇਰੇ ਵਿੱਚੋਂ ਸਾਰੀਆਂ ਬਿਮਾਰੀਆਂ ਰੋਗਾਂ ਨੂੰ ਦੂਰ ਕਰਾਂਗਾ। ਹਾਲੇਲੂਇਆ। ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ ਜੀ, ਤੁਸੀਂ ਸਾਡੇ ਭੋਜਨ ਅਤੇ ਪਾਣੀ ਉੱਤੇ ਆਸ਼ੀਸ਼ ਦਿੱਤੀ ਹੈ। ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ। Hallelujah, hallelujah. Thank you Jesus, thank you Jesus. ਪ੍ਰਭੂ ਯਹੋਵਾ ਆਪਣੇ ਸਾਰੇ ਰਾਹਾਂ ਵਿੱਚ ਧਰਮੀ ਹੈ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਯਹੋਵਾ ਦਇਆਵਾਨ ਪਰਮੇਸ਼ਰ ਹੈ। ਪ੍ਰਭੂ ਯਹੋਵਾ ਆਪਣੇ ਭੈ ਮੰਨਣ ਵਾਲਿਆਂ ਦੀ ਇੱਛਾ ਪੂਰੀ ਕਰਦਾ ਹੈ, ਉਹ ਵਫਾਦਾਰੀ ਦੀ ਸਦਾ ਤੀਕ ਪਾਲਣਾ ਕਰਦਾ ਹੈ। ਪਿਤਾ ਪਰਮੇਸ਼ਰ, ਤੁਹਾਡੇ ਵਚਨ ਵਿੱਚ ਲਿਖਿਆ, ਤੂੰ ਯਹੋਵਾ ਤੇ ਨਿਹਾਲ ਹੈ, ਤੇਰੇ ਮਨੋਰਥਾਂ ਨੂੰ ਪੂਰਾ ਕਰੇਗਾ। ਹਾਲੇਲੂਇਆ। ਪਿਤਾ ਪਰਮੇਸ਼ਰ, ਜਿੰਨੇ ਵੀ ਜਾਨੇ ਤੁਹਾਡੀ ਹਜ਼ੂਰੀ ਵਿੱਚ ਝੁਕੇ ਹੋਏ ਹਨ ਪ੍ਰਭੂ, ਇੱਕ ਇੱਕ ਦੀ ਪ੍ਰਾਰਥਨਾ ਵੱਲ ਪਿਤਾ ਪਰਮੇਸ਼ਰ ਜੀ ਤੁਸੀਂ ਆਪਣੇ ਕੰਨ ਲਗਾਉਣਾ। ਪਿਤਾ ਪਰਮੇਸ਼ਰ ਜੀ, ਇੱਕ ਇੱਕ ਨੂੰ ਪਿਤਾ ਪਰਮੇਸ਼ਰ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚ ਪ੍ਰਭੂ ਉੱਤਰ ਆਵੇ। ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਤੁਹਾਡੀ ਪਵਿੱਤਰ ਹਜ਼ੂਰੀ ਲਈ। ਪ੍ਰਭੂ ਜੀ, ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ। ਪਿਤਾ ਪਰਮੇਸ਼ਰ, ਧੰਨਵਾਦ। Thank you Jesus, thank you Jesus. Hallelujah. ਪਿਤਾ ਪਰਮੇਸ਼ਰ ਜੀ, ਤੁਸੀਂ ਸਾਨੂੰ ਭਲਾਈ ਦੀ ਬਰਕਤਾਂ ਦੇ ਨਾਲ ਭਰਿਆ ਹੈ। ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ। ਤੁਸੀਂ ਸਾਡੇ ਪਿੱਟਾਂ ਨੂੰ ਨੱਚਣ ਨਾਲ ਵਟਾਇਆ ਹੈ। ਪਿਤਾ ਪਰਮੇਸ਼ਰ, ਤੁਹਾਡੇ ਵਚਨ 'ਚ ਲਿਖਿਆ, ਯਹੋਵਾ ਟੁੱਟੇ ਦਿਲ ਵਾਲਿਆਂ ਨੇੜੇ ਹੈ ਅਤੇ ਕੁਚਲੇ ਹੋਇਆਂ ਨੂੰ ਬਚਾਉਂਦਾ ਹੈ। Hallelujah, hallelujah. Jehovah ਆਪਣੇ ਭੈ ਮੰਨਣ ਵਾਲਿਆਂ ਦੀ ਸਦਾ ਤੀਕ ਰਾਖੀ ਕਰਦਾ ਹੈ। ਹਾਲੇਲੂਇਆ। ਪਿਤਾ ਪਰਮੇਸ਼ਰ ਜੀ, ਤੁਸੀਂ ਸਾਡੇ ਸਾਰੇ ਰਾਹਾਂ ਦੀ ਨਿਗਹਿਬਾਨੀ ਕਰੋ। ਪਿਤਾ ਪਰਮੇਸ਼ਰ ਜੀ, ਅਸੀਂ ਆਪਣੇ ਘਰ ਬਾਰ ਨੂੰ, ਧਨ ਦੌਲਤ ਨੂੰ, ਪ੍ਰਭੂ ਜੀ, ਹਰ ਇੱਕ ਚੀਜ਼ ਨੂੰ ਤੁਹਾਡੇ ਪਵਿੱਤਰ ਹੱਥਾਂ ਵਿੱਚ ਸੌਂਪਦੇ ਹਾਂ। ਪਿਤਾ ਪਰਮੇਸ਼ਰ ਜੀ, ਸਾਨੂੰ ਸੰਭਾਲ ਕੇ ਰੱਖਣਾ। ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ।
ਪ੍ਰਭੂ ਜੀ, ਇੱਕ ਇੱਕ ਜਨ ਨੂੰ ਬਰਕਤ ਤੇ ਆਸ਼ੀਸ਼ ਨਾਲ ਭਰ ਦਿਓ ਪਿਤਾ ਪਰਮੇਸ਼ਰ ਜੀ। ਦਇਆ ਕਰੋ, ਦਇਆ ਕਰੋ, ਕਿਉਂਕਿ ਤੁਸੀਂ ਪਿਤਾ ਪਰਮੇਸ਼ਰ ਦਿਆਲੂ ਕਿਰਪਾਲੂ ਪਰਮੇਸ਼ਰ ਹੋ। ਪਿਤਾ ਪਰਮੇਸ਼ਰ ਜੀ, ਤੁਹਾਡਾ ਭੈ ਸਾਡੇ ਜੀਵਨਾਂ ਵਿੱਚ ਹਮੇਸ਼ਾ ਬਣਿਆ ਰਹੇ ਪ੍ਰਭੂ। ਤੁਹਾਡੀ ਦਇਆ, ਤੁਹਾਡੀ ਕਿਰਪਾ ਹਮੇਸ਼ਾ ਸਾਡੇ ਨਾਲ ਨਾਲ ਰਹੇ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ ਕਰਦੇ ਆ ਪਿਤਾ ਪਰਮੇਸ਼ਰ। ਤੁਹਾਡਾ ਕ੍ਰੋਧ ਪਲ ਭਰ ਦਾ ਹੈ ਪ੍ਰਭੂ ਜੀ, ਤੁਹਾਡੀ ਕਿਰਪਾ ਜੀਵਨ ਭਰ ਦੀ ਹੈ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ ਕਰਦੇ ਹਾਂ। Hallelujah, hallelujah, hallelujah. ਪ੍ਰਭੂ, ਤੁਹਾਡੇ ਵਚਨ ਵਿੱਚ ਲਿਖਿਆ, ਧਰਮੀ ਖਜੂਰ ਦੇ ਬ੍ਰਿਕਸ਼ ਦੇ ਨਿਆਈ ਫਲਿਆ ਫੁੱਲਿਆ ਰਹੇਗਾ। Hallelujah. Thank you Jesus, thank you Jesus. ਲਬਾਨੋਨ ਦੇ ਦਿਆਰ ਵਾਂਗ ਵਧਦਾ ਜਾਵੇਗਾ। Hallelujah. Thank you Jesus, thank you Jesus. ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਤੁਸੀਂ ਸਾਡੀ ਸਾਰੀ ਪ੍ਰਾਰਥਨਾ ਸੁਣਿਆ ਪ੍ਰਭੂ ਜੀ। ਹੁਣ ਤੁਹਾਡੇ ਦਾਸ ਦਾਸੀਆਂ ਲਈ, ਤੁਹਾਡੀ ਮਹਿਮਾ ਲਈ ਪ੍ਰਭੂ, ਤੁਹਾਡੀ ਬਰਕਤ ਤੇ ਆਸ਼ੀਸ਼ ਮੰਗਦੇ ਆ ਪਿਤਾ ਪਰਮੇਸ਼ਰ। ਪ੍ਰਭੂ ਜੀ, ਉਹਨਾਂ ਦੀ ਸੁੱਖ ਸਲਾਮਤੀ ਤੁਹਾਡੀ ਪਵਿੱਤਰ ਹਜ਼ੂਰੀ ਵਿੱਚੋਂ ਮੰਗਦੇ ਆ ਪਿਤਾ ਪਰਮੇਸ਼ਰ। ਇਸ ਇਜ਼ਰਾਈਲ ਦੀ ਸੁੱਖ ਸਲਾਮਤੀ ਤੁਹਾਡੀ ਪਵਿੱਤਰ ਹਜ਼ੂਰੀ ਚੋਂ ਮੰਗਦੇ ਪ੍ਰਭੂ। ਤੁਸੀਂ ਸਾਡੀ ਸਾਰੀਆਂ ਪ੍ਰਾਰਥਨਾ ਨੂੰ ਸੁਣਿਆ ਹੈ। ਇਹ ਸਾਰੀ ਪ੍ਰਾਰਥਨਾ ਅਸੀਂ ਆਪਣੇ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਜੀ ਦੇ ਪਵਿੱਤਰ ਸਾਮਰਥੀ ਨਾਮ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।